ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸ਼ੁਕਰਾਨਾ ਸਦਾ ਕਰਦਾ ਹਰੀ ਦੇ ਜਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਕਹਿੰਦੇ ਕਰ ਲੋ ਖਜ਼ਾਨਾ ਇਕੱਠਾ ਨਾਮ ਧਨ ਦਾ।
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 ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ। ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ। ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਐਸੀਆਂ ਐਸੀਆਂ ਬਖਸ਼ਿਸ਼ਾਂ, ਸ਼ੁਕਰ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ, ਸ਼ੁਕਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਪਰਿਪੂਰਨ ਪ੍ਰਮਾਤਮਾ ਦੇ ਵਿੱਚ ਜੋ ਅਭੇਦ ਨੇ, ਆਪਣੇ ਅਭੇਦ ਪੁਰਖਾਂ ਦੀ ਜਿਨ੍ਹਾਂ ਨੇ ਸਾਨੂੰ ਸੰਗਤ ਬਖਸ਼ੀ ਹੈ, ਜਿਨ੍ਹਾਂ ਦੇ ਸਾਨੂੰ ਵਿਦਿਆਰਥੀ ਹੋਣ ਦਾ ਮਾਣ ਹੈ, ਇਹੋ ਜਿਹੇ ਸਤਪੁਰਖਾਂ ਨੂੰ ਸਦਾ ਹੀ ਨਮਸਕਾਰ ਹੈ। ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ। ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮਾਣ ਵਿਦਿਆਰਥੀ ਮੈਂ ਤਪੋਬਨ ਦਾ। ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸ਼ੁਕਰਾਨਾ ਸਦਾ ਕਰਦਾ ਹਰੀ ਦੇ ਜਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਕਹਿੰਦੇ ਕਰ ਲੋ ਖਜ਼ਾਨਾ ਇਕੱਠਾ ਨਾਮ ਧਨ ਦਾ,
ਕਹਿੰਦੇ ਕਰ ਲੋ ਖਜ਼ਾਨਾ ਇਕੱਠਾ ਨਾਮ ਧਨ ਦਾ।
ਕਹਿੰਦੇ ਕਰ ਲੋ ਖਜ਼ਾਨਾ ਇਕੱਠਾ ਨਾਮ ਧਨ ਦਾ।
ਕਹਿੰਦੇ ਕਰ ਲੋ ਖਜ਼ਾਨਾ ਇਕੱਠਾ ਨਾਮ ਧਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਐਸੀਆਂ ਐਸੀਆਂ ਬਖਸ਼ਿਸ਼ਾਂ, ਸ਼ੁਕਰ ਹੈ ਕਲਗੀਆਂ ਵਾਲੇ ਪਾਤਸ਼ਾਹ ਦਾ, ਸ਼ੁਕਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਪਰਿਪੂਰਨ ਪ੍ਰਮਾਤਮਾ ਦੇ
ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਲਲੌਡੇ ਵਾਲੇ ਉਹ ਪਹੁੰਚੇ ਹੈ। ਉਹਨਾਂ ਦਾ ਬਹੁਤ ਪਿਆਰ ਹੈ ਬਾਬਾ ਜੀ ਦੇ ਨਾਲ। ਅਸੀਂ ਨਹੀਂ ਉਹ ਗੱਲ ਕਹਿੰਦੇ, ਬਾਬਾ ਜੀ ਆਪ ਹੀ ਲਖਵੀਰ ਸਿੰਘ ਜੀ ਦੱਸਦੇ ਹੁੰਦੇ ਆ ਵੀ ਅਸੀਂ ਤੇ ਇੱਥੋਂ ਦੇ ਸਟੂਡੈਂਟ ਹਾਂ, ਇੱਥੋਂ ਦੇ ਸਿੱਖਿਆਰਥੀ ਹਾਂ। ਇਹ ਜਿਹੜਾ ਅਸਥਾਨ ਹੈ, ਇੱਕ ਸਤਯੁਗ ਦਾ ਅਸਥਾਨ ਹੈ, ਕਿਉਂਕਿ ਅੱਜ ਆਪਾਂ ਦੇਖਦੇ ਹਾਂ, ਜੇ ਬਾਹਰੋਂ ਪੋਹ ਮਾਘ ਦੀਆਂ ਜਿਹੜੀਆਂ ਠਰਦੀਆਂ ਰਾਤਾਂ ਦੇ ਵਿੱਚ ਠੰਡੀਆਂ ਹਵਾਵਾਂ ਆਉਂਦੀਆਂ ਨੇ, ਉਹ ਵੀ ਨਹੀਂ ਇੱਥੇ ਪਹੁੰਚਦੀਆਂ।
ਤੇ ਜਦੋਂ ਜੇਠ ਹਾੜ ਦੇ ਦੁਪਹਿਰੇ ਤਪਦੇ ਆ, ਉਹਦੀਆਂ ਵੀ ਜਿਹੜੀਆਂ ਤੱਤੀਆਂ ਹਵਾਵਾਂ ਨੇ, ਉਹ ਵੀ ਨਹੀਂ ਇੱਥੇ ਪਹੁੰਚਦੀਆਂ, ਕਿਉਂਕਿ ਬਨਸਪਤੀ ਇੰਨੀ ਬਾਬਾ ਜੀਆਂ ਨੇ ਪਿਆਰ ਦੇ ਨਾਲ ਸੰਘਣੀ ਕੀਤੀ ਹੈ। ਇੱਥੇ ਆਕਸੀਜਨ ਜਿਹੜੀ ਅੱਜ ਸਾਡੀਆਂ ਸਰਕਾਰਾਂ ਜ਼ੋਰ ਲਾ ਰਹੀਆਂ ਨੇ ਵੀ ਬਨਸਪਤੀ ਘਟ ਰਹੀ ਹੈ, ਪਰ ਉਹ ਇਹ ਨਹੀਂ ਦੇਖਦੇ ਵੀ ਅਸੀਂ ਵੱਢਣ ਤੇ ਜ਼ੋਰ ਲਾਇਆ ਹੋਇਆ ਹੈ। ਬਨਸਪਤੀ ਨੂੰ ਪਿਆਰ ਕਰਨ ਵਾਲੇ ਜੇ ਕਿਤੇ ਦੇਖਣੇ ਆ ਤਾਂ ਤਪੋਵਨ ਦੇ ਵਿੱਚ ਆ ਕੇ ਦੇਖੇ ਜਾ ਸਕਦੇ ਆ। ਮੈਂ ਬਹੁਤਾ ਸਮਾਂ ਨਾ ਲਵਾਂ, ਬੇਨਤੀ ਕਰਾਂ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਲਲੋਡੇ ਵਾਲੇ, ਮੇਰੇ ਕੰਨਾਂ 'ਚ ਆਵਾਜ਼ ਪਈ ਵੀ ਇਹਨਾਂ ਨੇ ਜਥੇ ਨੂੰ ਸਮੇਤ।
ਸ੍ਰੀ ਮਾਨ ਸੰਤ ਬਾਬਾ ਦਰਸ਼ਨ ਸਿੰਘ ਮਹਾਰਾਜ, ਉਹਨਾਂ ਦੇ ਚਰਨਾਂ ਦੇ ਵਿੱਚ ਮੇਰੀ ਉਦੋਂ 12 ਸਾਲ ਦੀ ਉਮਰ ਸੀ ਜਦੋਂ ਮੈਂ ਇੱਥੇ ਆਇਆ ਸੀ। ਕੁਛ ਨਹੀਂ ਸੀ ਆਉਂਦਾ, ਕੋਈ ਪੜ੍ਹਿਆ ਨਹੀਂ ਹੋਇਆ ਸੀ, ਛੇ ਕਲਾਸਾਂ ਪੜ੍ਹਿਆ ਹੋਇਆ ਸੀ, ਛੇਵੀਂ ਪਾਸ ਕੀਤੀ ਹੋਈ ਸੀ। ਤੇ ਜੋ ਕਿਰਪਾ ਹੋਈ ਆ ਨਾ, ਜੋ ਬਖਸ਼ਿਸ਼ਾਂ ਹੋਈਆਂ ਨੇ ਨਾਮ ਦੀਆਂ, ਸਿਮਰਨ ਦੀਆਂ, ਜਪ ਤਪ ਦੀਆਂ, ਭਗਤੀ ਦੀਆਂ, ਬੰਦਗੀ ਦੇ, ਕਥਾ ਕੀਰਤਨ ਦੀਆਂ, ਸਭ ਇੱਥੋਂ ਪ੍ਰਾਪਤ ਹੋਈਆਂ ਨੇ। ਆਖੋ ਸਤਨਾਮ। ਤੇ ਇੱਥੋਂ ਹੀ ਕਿਰਪਾ ਹੋਈ ਹੈ, ਇੱਥੋਂ ਹੀ ਮਹਾਂਪੁਰਖਾਂ ਨੇ ਸਾਨੂੰ ਬੱਚਿਆਂ ਵਾਂਗੂੰ ਪਾਲਿਆ, ਵੱਡਿਆਂ ਕੀਤਾ, ਸਿੱਖਿਆ ਦਿੱਤੀ, ਘੋੜ ਸਵਾਰੀ ਸਿਖਾਈ, ਗੱਤਕਾ ਸਿਖਾਇਆ, ਕੀਰਤਨ ਕਰਨਾ ਸਿਖਾਇਆ, ਬਾਣੀ ਪੜ੍ਹਨੀ ਸਿਖਾਈ, ਸਭ ਕੁਝ ਇੱਥੋਂ ਬਖਸ਼ਿਸ਼ਾਂ ਹੋਈਆਂ ਨੇ। ਆਖੋ ਸਤਨਾਮ। ਜਿਹੜੇ ਇੱਥੋਂ ਦੇ ਸਿੰਘ ਨੇ ਨਾ, ਮੈਂ ਸਦਾ ਹੀ ਦੱਸਦਾ ਹੁੰਦਾ, ਆਪਾਂ ਕਥਾ 'ਚ ਰੋਜ਼ ਵਿਚਾਰ ਕਰਦੇ ਹਾਂ ਆਪਣੇ ਗੁਰਦੁਆਰਾ ਸਾਹਿਬ ਕਥਾ ਦੇ ਵਿੱਚ, ਕਿ ਇੱਥੋਂ ਦੇ ਸਿੰਘ ਨੇ ਜਿਹੜੇ, ਉਹ ਵੀ ਬਹੁਤ ਬੈਰਾਗੀ ਤੇ ਤਿਆਗੀ ਨੇ। ਆਖੋ ਸਤਨਾਮ। ਬੇਹੰਗਮ ਸਿੰਘ ਰਹਿੰਦੇ ਨੇ ਸਾਰੇ, ਨਾ ਕੋਈ ਵਿਆਹ, ਨਾ ਕੋਈ ਘਰਦਿਆਂ ਨਾਲ ਮੋਹ, ਨਾ ਕੋਈ ਰਿਸ਼ਤੇਦਾਰੀ, ਨਾ ਕੋਈ ਸਾਕ ਸੰਬੰਧੀ, ਸਿਰਫ ਮਹਾਂਪੁਰਖਾਂ ਦਾ ਹੁਕਮ ਮੰਨਦੇ ਨੇ, ਸੇਵਾ ਕਰਦੇ ਨੇ, ਭਗਤੀ ਕਰਦੇ ਨੇ ਤੇ ਭਗਤੀ ਕਰਦੇ ਕਰਦੇ ਪਰਮੇਸ਼ਰ ਦੇ ਵਿੱਚ ਲੀਨ ਹੋਏ ਹੋਏ ਨੇ। ਆਖੋ ਸਤਨਾਮ। ਬਹੁਤ ਤਪੱਸਿਆ ਸਾਰੇ ਸਿੰਘਾਂ ਦੀ ਤੇ ਮਹਾਂਪੁਰਖਾਂ ਦੀ ਤਾਂ ਕਹਿਣ ਕਥਨ ਤੋਂ ਬਾਹਰ ਹੈ। ਸੋ ਆਪਾਂ ਇੱਕ ਧਾਰਨਾ ਪੜ੍ਹੀਏ, ਕਿਉਂਕਿ ਅਸੀਂ ਦਰਸ਼ਨ ਕਰਨ ਵਾਸਤੇ ਆਏ ਹਾਂ ਇਹ ਜਗ੍ਹਾ ਦੇ ਉੱਤੇ। ਅੱਜ ਮਹਾਂਪੁਰਖ ਹੁੰਦੇ ਨਾ ਉਰੇ, ਸਰੀਰ ਕਰਕੇ ਤਾਂ ਉਰੇ, ਵਾਹਿਗੁਰੂ ਸਰੀਰ ਕਰਕੇ ਅਮਰੀਕਾ ਦੀ ਧਰਤੀ ਤੇ ਗਏ ਹੋਏ ਨੇ, ਕਿਉਂਕਿ ਲੋਕਾਂ ਨੂੰ ਸਾਰਿਆਂ ਨੂੰ ਪਤਾ। ਤੇ ਉਹਦੇ ਕਰਕੇ ਫਿਰ ਮਹਾਂਪੁਰਖ ਉਰੇ ਨਾ ਹੋਣ ਕਰਕੇ, ਸਰੀਰ ਕਰਕੇ ਥੋੜ੍ਹੀ ਜਿਹੀ ਫਿਰ ਸੰਗਤ ਵੀ ਘਟ ਜਾਂਦੀ ਹੈ, ਬਾਰਿਸ਼ਾਂ ਦਾ ਮੌਸਮ ਹੋਰ। ਤੇ ਜਦੋਂ ਇੱਥੇ ਜਗ੍ਹਾ ਤੇ ਮਹਾਂਪੁਰਖਾਂ ਦੇ ਨਾ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦਾ, ਸਾਰੀ ਢੱਕੀ ਸਾਹਿਬ 'ਚ ਇੰਨੀ ਸੰਗਤ।
ਸਤਿਨਾਮ
ਆ ਤੇ ਉਹ ਮਹਾਂਪੁਰਖ ਆ ਲਾਈਵ ਦੇਖ ਰਹੇ ਨੇ ਅਮਰੀਕਾ ਦੇ ਵਿੱਚ, ਜਿੰਨੇ ਵੀ ਆਪਾਂ ਬੈਠੇ ਆ ਨਾ, ਜੇ ਅਸੀਂ ਕੀਰਤਨ ਕਰ ਰਹੇ ਆ, ਉਹ ਸਾਰਿਆਂ ਨੂੰ ਦੇਖ ਰਹੇ ਨੇ। ਆਖੋ ਸਤਨਾਮ।
ਸਤ।
ਸੋ ਮੈਂ ਨਮਸਕਾਰ ਕਰਦਾ ਐਸੇ ਮਹਾਂਪੁਰਖਾਂ ਨੂੰ ਜਿਨ੍ਹਾਂ ਨੇ ਬਹੁਤ ਮਹਾਨ ਤਪੱਸਿਆ ਕੀਤੀ ਹੈ, ਜਿਨ੍ਹਾਂ ਨੂੰ ਸਾਰਾ ਸੰਸਾਰ, ਸਾਰੀ ਦੁਨੀਆ, ਸਾਰੇ ਰਾਗੀ ਢਾਡੀ ਸੰਤ ਮਹਾਂਪੁਰਖ ਜਿਹੜੇ ਸਾਰੇ ਹੀ ਨਮਸਕਾਰਾਂ ਕਰਦੇ ਨੇ। ਆਖੋ ਸਤਨਾਮ। ਆਓ ਆ ਧਾਰਨਾ ਪੜ੍ਹ ਲਈਏ, ਫਿਰ ਆਪਾਂ ਸਮਾਪਤੀ, ਫਿਰ ਆਪਾਂ ਜਲ ਪਾਣੀ ਛਕ ਕੇ ਇੱਥੋਂ ਦਾ ਜਿਹੜਾ ਕਹਿੰਦੇ ਨੇ ਗਰਮ ਜਲ ਆ, ਉਹ ਤੁਹਾਨੂੰ ਜ਼ਰੂਰ ਛਕਾ ਕੇ ਲਿਜਾਵਾਂਗੇ। ਕਈ ਮੈਨੂੰ ਪੁੱਛਦੇ ਨੇ, ਬਾਬਾ ਜੀ ਗਰਮ ਜਲ ਕੀ ਹੁੰਦਾ ਜੀ? ਆ ਹੁਣ ਪੀ ਕੇ ਦੇਖ ਲਿਓ ਵੀ ਕੀ ਹੁੰਦਾ ਗਰਮ ਜਲ, ਤੇ ਸਰੀਰ ਦੇ ਵਿੱਚ ਪੀ ਕੇ ਐਨਰਜੀ ਆਉਂਦੀ। ਚਾਹ ਇੱਥੇ ਬਣਦੀ ਨਹੀਂ, ਚਾਹ ਇੱਥੋਂ ਪਹਿਲਾਂ ਤੇ ਨਹੀਂ ਬਣਦੀ, ਕਿਉਂਕਿ ਗੁਰਮਰਯਾਦਾ ਦੇ ਵਿੱਚ ਚਾਹ ਹੈ ਉਹ ਨਹੀਂ। ਤੇ ਇੱਥੋਂ ਦੇ ਜਿੰਨੇ ਵੀ ਅਸੀਂ ਸਿੰਘ ਇੱਥੇ ਰਹਿੰਦੇ ਸੀ ਸਾਰੇ ਬਿਲਕੁਲ ਅਸੀਂ ਅਨਟੱਚ ਚਾਹ। ਮੈਂ ਤਾਂ ਹੁਣ ਤੱਕ ਵੀ ਨਹੀਂ ਪੀਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਮੈਂ ਜਦ ਤੋਂ ਇੱਥੋਂ ਮਹਾਂਪੁਰਖਾਂ ਦੇ ਕੋਲੋਂ ਗਿਆ, ਮੈਰਿਜ ਸੀ ਮੇਰੀ, ਉਸ ਦਿਨ ਤੋਂ ਉਹੀ ਮੇਰੀ ਮਰਿਆਦਾ ਰੱਖੀ ਹੋਈ ਆ, ਉਹੀ ਨਿਤਨੇਮ ਰੱਖਿਆ ਹੋਇਆ, ਉਸੇ ਤਰ੍ਹਾਂ ਸਿਮਰਨ ਦੀ ਕਿਰਪਾ ਕਰਦੇ ਨੇ ਮਹਾਂਪੁਰਖ, ਉਸੇ ਤਰ੍ਹਾਂ ਸਭ ਕੁਝ ਬਾਣਾ ਬਾਣੀ ਤੇ ਉਸੇ ਤਰ੍ਹਾਂ ਰਹਿਤ ਮਰਿਆਦਾ। ਅੱਜ ਤੱਕ ਵੀ ਮੈਂ ਚਾਹ ਨੂੰ ਟੱਚ ਨਹੀਂ ਕਰਦਾ। ਆਖੋ ਸਤਨਾਮ। ਉਹੀ ਮਰਿਆਦਾ ਚੱਲ ਰਹੀ ਤੇ ਕਿਰਪਾ ਵੀ ਬੜੀ ਆ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਮਹਾਂਪੁਰਖਾਂ ਦੀ। ਪੜ੍ਹੋ ਧਾਰਨਾ। ਸਾਧੂ ਖਿੜੇ ਗੁਲਾਬਾਂ ਵਰਗੇ, ਜਿਹੜੇ ਰੱਬ ਦੇ ਪਿਆਰੇ ਨਾ, ਉਹ ਖਿੜੇ ਗੁਲਾਬਾਂ ਵਰਗੇ ਹੁੰਦੇ ਨੇ। ਖਿੜੇ ਗੁਲਾਬ ਕੀ ਕਰਦੇ ਨੇ? ਇੱਕ ਤਾਂ ਬਹੁਤ ਸੋਹਣੇ ਲੱਗਦੇ ਨੇ ਤੇ ਇੱਕ ਖੁਸ਼ਬੂ ਦਿੰਦੇ ਆ, ਜਦੋਂ ਸੁੰਘਦੇ ਆ ਨਾ ਖੁਸ਼ਬੂ, ਬੜੀ ਪਿਆਰੀ ਖੁਸ਼ਬੂ ਹੁੰਦੀ ਆ। ਤੇ ਗੁਰਮੁਖ ਪਿਆਰਿਓ, ਮਹਾਂਪੁਰਸ਼ ਵੀ ਸਾਧੂ ਉਹ ਨਾਮ ਦੀਆਂ ਖੁਸ਼ਬੂਆਂ ਵੰਡਦੇ ਨੇ। ਆਖੋ ਸਤਨਾਮ। ਇਹ ਧਰਤੀ ਤੋਂ ਲੱਖਾਂ ਕਰੋੜਾਂ ਲੋਕਾਂ ਦੇ ਜੀਵਨ ਬਦਲੇ ਨੇ। ਜਿਹੜੇ ਘੜਿਆਂ ਦੇ ਘੜੇ ਸ਼ਰਾਬ ਦੇ ਪੀਂਦੇ ਹੁੰਦੇ ਸੀ ਨਾ ਲੋਕੀ, ਮੈਂ ਦੇਖਦਾ ਰਿਹਾ ਮਹਾਂਪੁਰਖਾਂ ਕੋਲ ਆਉਂਦੇ ਸੀ, ਤਾਂ ਗੁਰਮੁਖ ਪਿਆਰਿਓ ਮਹਾਂਪੁਰਖਾਂ ਨੂੰ ਬੇਨਤੀ ਕਰਦੇ, ਇਹੋ ਜਿਹੀ ਕਿਰਪਾ ਕਰਦੇ, ਦਿਵ ਦ੍ਰਿਸ਼ਟੀ ਮਾਰਦੇ, ਮਿਹਰ ਦੀ ਨਜ਼ਰ ਮਾਰਦੇ, ਉਹਨਾਂ ਦੇ ਜੀਵਨ ਬਦਲ ਗਏ। ਆਖੋ ਸਤਨਾਮ। ਸਾਡੇ ਵਰਗਿਆਂ ਦੀ ਵੀ ਤਾਂ ਇੱਥੇ ਜੀਵਨ ਬਦਲੇ, ਇੱਥੇ ਕਿਰਪਾ ਹੋਈ ਆ। ਆ ਪੜ੍ਹੋ ਧਾਰਨਾ, ਫਿਰ ਖਿਮਾ ਦੇ ਜਾਚਕ ਹੋਈਏ, ਫਿਰ ਆਪਾਂ ਗਰਮ ਜਲ ਛਕ ਕੇ ਫਿਰ ਸਿੱਧਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨਾਂ ਲਈ ਰਵਾਨਾ ਹੋਣਾ ਆਪਾਂ ਮਹਾਂਪੁਰਖਾਂ ਦੇ ਸਥਾਨਾਂ ਤੋਂ। ਆਓ ਪੜ੍ਹੋ ਧਾਰਨਾ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਸਾਧੂ ਖਿੜੇ ਗੁਲਾਬ। ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਸਾਧੂ ਖਿੜੇ ਗੁਲਾਬਾਂ ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ, ਵੰਡਦੇ ਨਾਮ ਦੀਆਂ, ਮਹਿਕਾਂ ਵੰਡਦੇ ਨਾਮ ਦੀਆਂ, ਨਾਮ ਦੀਆਂ ਮਹਿਕਾਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਖਿੜੇ ਗੁਲਾਬਾਂ ਵਰਗੇ।
ਸਤਿਨਾਮ।
ਮਹਿਕਾਂ ਵੰਡਦੇ ਨਾਮ ਦੀਆਂ।
ਸਾਧੂ ਖਿੜੇ ਗੁਲਾਬਾਂ ਵਰਗੇ, ਮਹਿਕਾਂ ਵੰਡਦੇ ਨਾਮ ਦੀਆਂ। ਇਹ ਜਿਹੜਾ ਤੁਸੀਂ ਜੰਗਲ ਦੇ ਵਿੱਚ ਮੰਗਲ ਲਾਈਵ ਦੇਖ ਰਹੇ ਨਾ ਮਹਾਂਪੁਰਖਾਂ ਦੇ, ਤੇ ਗੁਰਮੁਖ ਪਿਆਰੇ, ਇਸੇ ਤਰ੍ਹਾਂ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਪੁਰਾਤਨ ਸਮਿਆਂ ਦੇ ਵਿੱਚ ਸਿੰਘ ਘੋੜਿਆਂ ਦੇ ਉੱਤੇ, ਬੱਗੀਆਂ ਉੱਤੇ, ਹਾਥੀ ਉੱਤੇ, ਨਗਾਰੇ ਵੱਜਦੇ, ਪੂਰਾ ਐਨ ਚੜ੍ਹਦੀ ਕਲਾ, ਉਹੀ ਪੁਰਾਤਨ ਸਮਾਂ ਮਹਾਂਪੁਰਖਾਂ ਨੇ ਰੱਖਿਆ ਹੋਇਆ। ਤੇ ਇੱਥੇ ਆ ਕੇ, ਇਸ ਜਗ੍ਹਾ ਦੇ ਉੱਤੇ ਆ ਕੇ ਤੇ ਪੁਰਾਤਨ ਸਮਾਂ ਯਾਦ ਆ ਜਾਂਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇਸੇ ਤਰ੍ਹਾਂ ਰਹਿੰਦੇ ਸੀ। ਆਖੋ ਸਤਨਾਮ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂ ਨਿਵਾਸ। ਤੇ ਮਹਾਂਪੁਰਖ ਉਹ ਪਰਮੇਸ਼ਰ ਦੀ ਜੋਤ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜੋਤ ਹਨ। ਜਿਹੜਾ ਵੀ ਉਹਨਾਂ ਦੇ ਚਰਨਾਂ ਦੇ ਵਿੱਚ ਸਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ ਹੈ, ਉਹਨਾਂ ਦੇ ਮਨ ਦੀਆਂ ਇੱਛਾ ਭਾਵਨਾ ਪੂਰੀਆਂ ਹੁੰਦੇ ਨੇ ਤੇ ਮਹਾਂਪੁਰਖ ਤਾਰ ਦਿੰਦੇ ਨੇ। ਆਖੋ ਸਤਨਾਮ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ, ਨਾਭੇ ਦੀ ਧਰਤੀ ਤੇ ਮੈਂ ਜਦੋਂ ਉਰੇ ਆਇਆ ਨਾ, ਮੈਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮਹਾਰਾਜ ਵੀ ਜਦੋਂ ਤੁਹਾਡੇ ਚਰਨਾਂ ਦੇ ਵਿੱਚ ਆਉਂਦੇ ਆ, ਇੱਕ ਟੁੱਟੀ ਜਿਹੀ ਗੱਡੀ ਆ ਤੇ ਖਰਾਬ ਹੋ ਜਾਂਦੀ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਮੈਂ ਬੇਨਤੀ ਕੀਤੀ, ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਝੂਠ ਨਹੀਂ ਬੋਲਦਾ। ਮਹਾਂਪੁਰਖਾਂ ਨੇ ਮੈਨੂੰ ਐ ਥਾਪੜਾ ਦੇ ਕੇ ਕਹਿੰਦੇ, ਕੋਈ ਨਹੀਂ, ਗੱਡੀਆਂ ਤੇਥੋਂ ਸੰਭਣੀਆਂ ਨਹੀਂ। ਅੱਠ ਅੱਠ ਗੱਡੀਆਂ ਰੱਖੀਆਂ ਨੇ, ਅੱਠ ਅੱਠ। ਦੋ ਤਾਂ ਹੁਣ ਵੀ ਮੇਰੇ ਕੋਲ ਨੇ, ਪੂਰੀਆਂ ਬੜੀਆਂ ਬੜੀਆਂ ਗੱਡੀਆਂ। ਇਹੋ ਜਿਹੀ ਕਿਰਪਾ ਹੁੰਦੀ ਆ, ਸਾਧੂਆਂ ਦਾ ਇਹੋ ਜਿਹਾ ਥਾਪੜਾ ਹੁੰਦਾ ਤੇ ਨਦਰੋ ਨਦਰ ਨਿਹਾਲ ਕਰ ਦਿੰਦੇ ਨੇ। ਬਹੁਤ ਛੇਤੀ ਅਸੀਂ ਪਿੰਡ ਅਰਨੌਲੇ ਦੀ ਧਰਤੀ ਤੇ ਮਹਾਂਪੁਰਖਾਂ ਦੇ ਚਰਨ ਪਵਾਵਾਂਗੇ ਤੇ ਬੜੀ ਧੂਮਾਂ ਧਾਮੀ ਦੇ ਨਾਲ। ਬਹੁਤ ਵੱਡਾ ਨਗਰ ਆ, ਘੱਟੋ ਘੱਟ 3500 ਵੋਟ ਆ ਇੱਕ ਗੁਰਦੁਆਰਾ, 3500 ਵੋਟ ਆ, ਬਹੁਤ ਸੰਗਤਾਂ ਤੇ ਦੋ ਬੱਸਾਂ ਇੱਕ ਨਗਰ ਦੇ ਵਿੱਚ ਹੋ ਗਈਆਂ। ਹਜੇ ਇੱਕ ਅੱਧੀ ਹੋਰ ਵੀ ਹੋ ਜਾਣੀ ਸੀ, ਸੰਗਤਾਂ ਉਰਾਂ ਪਰਾਂ ਗਈਆਂ ਹੋਈਆਂ ਸੀ। ਤੇ ਬਹੁਤ ਛੇਤੀ ਅਸੀਂ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਆਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ, ਉਸ ਸਥਾਨ ਦੇ ਉੱਤੇ ਲੈ ਕੇ ਜਾਵਾਂਗੇ। ਬਹੁਤ ਪਿਆਰੇ ਨਗਰ ਨੇ, ਬਹੁਤ ਪਿਆਰਾ ਨਗਰ ਆ ਸਾਰੇ ਹੀ, ਪੂਰੇ ਪ੍ਰੇਮ ਵਾਲਾ, ਚੜ੍ਹਦੀ ਕਲਾ, ਰੋਜ਼ ਸੰਗਤਾਂ ਗੁਰੂ ਦੀ ਕਥਾ ਸੁਣਦੀਆਂ ਨੇ। ਸੋ ਮੈਂ ਮਹਾਂਪੁਰਖਾਂ ਨੂੰ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਬੈਠੇ ਮਹਾਂਪੁਰਖਾਂ ਨੂੰ ਬੰਦਨਾ ਕਰਦਾ ਤੇ ਸੰਗਤ ਵੱਲੋਂ ਅਸੀਂ ਮਹਾਂਪੁਰਖਾਂ ਦਾ ਧੰਨਵਾਦ ਕਰਦੇ ਹਾਂ, ਜਥੇ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਜ ਰੱਬੀ ਅਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਮਹਾਂਪੁਰਖੋ, ਸਾਡੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਿਓ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਓ, ਸਾਡੇ ਤੇ ਮਿਹਰਾਂ ਕਰਿਓ ਤੇ ਅਸੀਂ ਜਦੋਂ ਆਪ ਜੀ ਨੂੰ ਬੇਨਤੀ ਕਰੀਏ ਤੇ ਜ਼ਰੂਰ ਸਾਡੇ ਨਗਰ ਤੇ ਚਰਨ ਪਾਇਓ ਤੇ ਕਥਾ ਕੀਰਤਨ ਦਾ ਬਹੁਤ ਵੱਡਾ ਸਮਾਗਮ ਅਸੀਂ ਰਚਾਂਗੇ ਤੇ ਆਪ ਜੀ ਨੂੰ ਬੇਨਤੀ ਕਰਾਂਗੇ ਜੀ। ਆਓ ਸਾਰੇ ਜਥੇ ਦਾ, ਸੰਗਤਾਂ ਦਾ, ਸਤਿਗੁਰੂ ਮਹਾਰਾਜ ਜੀਓ, ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸੰਤਾਂ ਨੇ ਪੜ੍ਹਾਈਆਂ ਨੇ ਪੜ੍ਹਾਈਆਂ ਸਾਨੂੰ ਸੱਚੀਆਂ, ਗੁਰਾਂ ਨਾਲ ਪ੍ਰੀਤਾਂ ਕਹਿੰਦੇ ਪਾ ਲਓ ਤੁਸੀਂ ਪੱਕੀਆਂ।
ਸ਼ੁਕਰਾਨਾ ਸਦਾ ਕਰਦਾ ਹਰੀ ਦੇ ਜਾਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਸੇਵਕ ਹੈ ਸੋਈ ਇੱਕ ਦਾ ਜੋ ਬਣਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ, ਮੈਨੂੰ ਮਾਣ ਵਿਦਿਆਰਥੀ ਮੈਂ ਤਪੋਬਨ ਦਾ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।
ਬਾਣੀ ਅਤੇ ਬਾਣੇ ਦੇ ਹੈ ਧਾਰਨੀ ਬਣਾਇਆ ਜੀ, ਸੱਚ ਵਾਲਾ ਜਿਨ੍ਹਾਂ ਨੇ ਹੈ ਮਾਰਗ ਦਿਖਾਇਆ ਜੀ।